ਹਰ ਔਰਤ ਦੇ ਅੰਦਰ ਇੱਕ ਐਸਾ ਸਿਸਟਮ ਆ, ਉਹ ਮਰਦ ਦੀ ਨਜ਼ਰ ਤੋਂ ਪਹਿਚਾਣ ਜਾਂਦੀ ਆ ਵੀ ਇਹ ਕੀ ਚਾਹੁੰਦਾ, ਕਿੰਨਾ ਕੁ ਸਾਧ ਆ, ਤੁਸੀਂ ਨਹੀਂ ਪਛਾਣ ਸਕਦੇ।
ਪਤਾ ਲੱਗ ਜਾਂਦਾ।
ਔਰਤ ਕੋਈ ਭੈਣ ਹੋਵੇ, ਉਹ ਸਾਨੂੰ ਇੱਕ ਮਿੰਟ 'ਚ ਫੜ ਲਊਗੀ ਵੀ ਤੇਰੀ ਆ ਇੱਥੇ ਅੱਖ ਮੈਲੀ ਆ, ਤੂੰ ਇਹੋ ਜਿਹਾ ਬੰਦਾ।
ਪਤਾ ਲੱਗ ਜਾਂਦਾ ਉਹਨੂੰ। ਹੂੰ
ਔਰਤ ਨੂੰ ਤਾਂ ਹੀ ਤਾਂ ਉਹ ਔਰਤ ਦਾ ਮਾਇਆ ਦੇ ਵਿੱਚ ਪਹਿਰਾ ਲੱਗਿਆ ਹੋਇਆ।
ਹੂੰ
ਔਰਤ ਦੀ ਸਿਸਟਮ, ਔਰਤ ਨੂੰ ਡਿਊਟੀ ਮਿਲੀ ਹੋਈ ਆ ਮਾਇਆ ਦੇ ਵਿੱਚ ਕਿ ਤੂੰ ਜੀਓ ਤੇ ਇਹ ਤੇਰੀ ਮਸ਼ੀਨ ਤੋਂ ਮੈਨੂਫੈਕਚਰਿੰਗ ਹੋਣੀ ਆ, ਤੈਂ ਬਾਡੀ ਦੇਣੀ ਆ ਸਾਰਿਆਂ ਨੂੰ, ਤੇਰੀ ਡਿਊਟੀ ਆ, ਤੇਰੇ ਬਿਨਾਂ ਬਾਡੀ ਨਹੀਂ ਮਿਲ ਸਕਦੀ।
ਹੂੰ ਹੂੰ
ਆ ਬ੍ਰਹਮ ਬੋਲੂ ਕਿੱਦਾਂ, ਕਿਹਦੇ 'ਚ ਬੋਲੂ? ਜੋ ਹਿਰਦਾ ਦੇਹ ਨਾ ਹੋਤੀ ਤਉ ਮਨ ਕੈਠੇ ਰਹਤਾ। ਜੇ ਇਹ ਦੇਹ ਨਾ ਹੁੰਦੀ, ਇਹ ਹਿਰਦਾ ਨਾ ਹੁੰਦਾ, ਮਨ ਕਿੱਥੇ ਰਹਿੰਦਾ?
ਹੂੰ
ਧਿਆਨ ਜਿਹੜਾ ਆਹ ਪੂਰਾ ਮਾਈਂਡ ਜੋ ਆਪਾਂ ਗੱਲਾਂ ਕਰ ਰਹੇ, ਗਿਆਨ ਲੈ ਰਹੇ ਹਾਂ, ਕਹਿ ਰਹੇ, ਸੁਣ ਰਹੇ, ਇਹੀ ਮਨ ਆ। ਇਹ ਮਨ ਸੀਓ, ਇਹ ਮਨ ਸ਼ਕਤੀ, ਇਹ ਮਨ ਪੰਚ ਤੱਤ ਕੋ ਜੀਓ, ਇਹੋ ਮਨ ਸ਼ਕਤੀ, ਇਹੋ ਮਨ ਸੀਓ, ਇਹੋ ਮਨ ਪੰਚ ਤੱਤ ਕੋ ਜੀਓ।
ਹੂੰ
ਆ ਬਾਡੀ ਦੇ ਨਾਲ ਜੁੜਿਆ ਹੋਇਆ ਮਨ ਆ।
ਹੂੰ
ਬਾਡੀ, ਇਹਨੂੰ ਭਰਮ ਪੈ ਗਿਆ ਮੈਂ ਬਾਡੀ ਆ, ਤਾਂ ਹੀ ਡਰਦਾ ਆ, ਹਾਏ ਮੈਨੂੰ ਮਾਰ ਨਾ ਦੇਵੇ, ਹਾਏ ਮੈਂ ਭੁੱਖਾ ਨਾ ਰਹਿ ਜਾਵਾਂ, ਹਾਏ ਦੁਨੀਆ ਜਹਾਨ ਦੇ ਡਿਪਰੈਸ਼ਨ ਐਂਜ਼ਾਈਟੀਆਂ ਕ੍ਰੀਏਟ ਕੀਤੀਆਂ ਹੋਈਆਂ।
ਹੂੰ ਹੂੰ
ਤਾਣਾ ਬਾਣਾ ਬੁਣੀ ਜਾਂਦਾ।
ਹੂੰ
ਤਾਣਾ ਬਾਣਾ ਕੀ ਬੁਣਦਾ? ਸੋਚਾਂ ਦਾ। ਥਾਟਸ ਜਿਹੜੇ ਆ ਇੱਦਾਂ ਇੱਦਾਂ ਕਰਦੇ ਆ।
ਹੂੰ
ਇੱਕ ਥਾਟਸ ਆਉਂਦਾ ਆਹ ਕਰ ਲਈਏ, ਦੂਜਾ ਥਾਟਸ ਆਉਂਦਾ ਨਹੀਂ ਇੱਦਾਂ ਨਹੀਂ ਕਰਨਾ। ਬੰਦਾ ਆਪਣੇ ਅੰਦਰ ਉਲਝਿਆ ਹੋਇਆ ਆ।
ਹੂੰ
ਫੋਕਸ ਦੇ ਨਾਲ ਇਹ ਦੇਖੇ ਵੀ ਦੋਨੇ ਹੀ ਆਵਾਜ਼ਾਂ ਕਿੱਥੋਂ ਆ ਰਹੀਆਂ ਤੇ ਇਹਨਾਂ ਨੂੰ ਇੱਕ ਕਰ ਦਿੱਤਾ ਜਾਵੇ, ਪਾਵਰ ਡਬਲ ਹੋ ਜਾਣੀ ਆ, ਪਾਵਰ ਡਬਲ ਹੋ ਜਾਣੀ ਆ। ਜਦੋਂ ਮਹਾਰਾਜ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਿਰ ਬਚਨ ਪਾਤਸ਼ਾਹ ਨੇ ਦਿੱਤਾ, ਮਹਾਰਾਜ ਕਹਿੰਦੇ ਆ ਵੀ ਇਹ ਸੰਸਾਰ 'ਚ ਆਪਾਂ ਆਏ ਕੀ ਕਰਨੇ ਆ, ਜਾਂ ਇਸ ਜੱਗ ਮੈਂ ਕਾਹੇ ਕੋ ਆਇਆ, ਕੁਐਸਚਨ ਮਾਰਕ।
ਹੂੰ
ਬੰਦੇ ਨੂੰ, ਬੰਦਿਆ ਤੂੰ ਸਾਰੀ ਦਿਹਾੜੀ ਭੱਜਾ ਫਿਰਦਾ, ਮੈਂ ਆਹ ਗੱਡੀ ਲੈ ਲਈ ਆ, ਆਹ ਫੋਨ ਲੈ ਲਿਆ, ਆਈਫੋਨ 16 Pro ਲੈ ਲਿਆ, 17 ਹੁਣ ਲਾਂਚ ਹੋਣੇ ਵਾਲਾ ਉਹ ਲੈਣਾ, ਆਹ ਗੱਡੀ ਲਾਸਟ ਈਅਰ ਲਈ ਸੀ, ਹੁਣ ਆਹ ਗੱਡੀ ਲੈਣੀ ਆ, ਉਹ ਕੰਟਰੀ ਮੈਂ ਜਾਇਆ ਆ, ਉੱਥੇ ਮੈਂ ਜਾਣਾ, ਇੰਨੇ ਪੈਸੇ ਉਹਨੂੰ ਦੇ ਦਿੱਤੇ, ਇੰਨੇ ਪੈਸੇ ਉਹ ਤੋਂ ਲੈ ਲਏ, ਆਹ ਮੇਰੇ ਦੋਸਤ ਆ, ਆਹ ਮੇਰੇ ਦੁਸ਼ਮਣ ਆ, ਮੈਂ ਇਹਨਾਂ ਨੂੰ ਪਿਆਰ ਕਰਦਾ, ਆਹ ਮੈਨੂੰ ਪਿਆਰ ਕਰਦੇ।
ਹੂੰ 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 ਹੂੰ
ਐਦੂ ਬਾਹਰ ਦੱਸੋ ਕਿਸੇ ਬੰਦੇ ਦੀ ਹੋਰ ਲਾਈਫ ਕੀ ਆ? ਸਭ ਕੁਝ ਬਾਡੀ ਦੇ ਬੇਸ ਤੇ ਆ, ਪੂਰਾ ਸੰਸਾਰ ਬਾਡੀ।
ਹੂੰ।
ਪਰ ਜਿੱਥੇ ਗੁਰੂ ਨਾਨਕ ਪਾਤਸ਼ਾਹ ਬੋਲਿਆ ਨਾ, ਉਹ ਸੰਸਾਰ ਤੋਂ ਉੱਪਰ ਉੱਠ ਕੇ ਤੀਨ ਵਿਆਪੈ ਜਗਤ ਕੋ ਤੁਰੀਆ ਪਾਵੈ ਕੋਈ, ਬ੍ਰਹਮ ਗਿਆਨ ਦੀ ਗੱਲ ਬੋਲਿਆ। ਪਰ ਬੋਲਿਆ ਆ ਸ਼ਬਦਾਂ 'ਚ, ਬੋਲਿਆ ਇਸ ਸਰੀਰ 'ਚੋਂ, ਪਰ ਬੋਲਿਆ ਉਹ ਨਿਰਾਕਾਰ ਦੇ ਦੇਸ਼ ਦੀ ਗੱਲ।